ਕੀ ਲੱਗਦਾ ਤੁਹਾਡੇ?
ਮੇਰੇ ਮਦਰ ਨੇ ਜੀ ਪਰਮਜੀਤ ਕੌਰ, ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿੰਡ ਮੇਰਾ ਭਗਵਾਲ ਹੈ ਜੀ, ਬੰਗਿਆ ਜ਼ਿਲ੍ਹਾ ਪਠਾਨਕੋਟ।
ਹਾਂਜੀ, ਤੇ ਕੀ ਸਮੱਸਿਆ ਸੀ ਇਹਨਾਂ ਨੂੰ?
ਇਹਨਾਂ ਦੇ ਜੀ ਗੋਡਿਆਂ 'ਚ ਪੇਨ ਸੀ, ਗੈਪ ਸੀ ਗੋਡਿਆਂ 'ਚ ਜੀ।
ਹੂੰ ਹੂੰ
ਉਹ ਬੜੀ ਦੇਰ ਦੀ ਪ੍ਰੋਬਲਮ ਸੀ ਜੀ, ਅਸੀਂ ਸਾਰੇ ਦੱਸਿਆ ਜੀ, ਪ੍ਰਾਈਵੇਟ ਵਾਲਿਆਂ ਨੂੰ ਵੀ ਦੱਸਿਆ।
ਹੂੰ
ਉਹ ਪਹਿਲੇ ਦਵਾਈ ਦਿੰਦਾ ਰਹੇ, ਜੇ ਆਪਰੇਟ ਵੱਲੋਂ ਕਿਹਾ ਫਿਰ ਉਹਨਾਂ ਨੇ ਜੀ, ਉਹ ਕਹਿੰਦੇ ਵੀ ਉਦੋਂ ਪੁੱਛਿਆ, ਉਹ ਕਹਿੰਦੇ ਜੀ ਇਹ ਦੋ ਕੁ ਲੱਖ ਰੁਪਇਆ ਲੱਗੂਗਾ ਜੀ।
ਹੂੰ ਹੂੰ ਹੂੰ
ਦੋ ਕੁ ਲੱਖ ਹੁਣ ਇੰਨਾ ਅਫੋਰਡ ਨਹੀਂ ਕਰ ਸਕਦੇ, ਗਰੀਬ ਬੰਦਾ ਕਿੱਥੋਂ ਕਰੂਗਾ ਜੀ।
ਹੂੰ
ਫਿਰ ਅਸੀਂ ਸਾਨੂੰ ਕਿਸੇ ਨੇ ਸਲਾਹ ਦਿੱਤੀ ਡਾਕਟਰ ਸ਼ਰੀਨ ਧੀਮਾਨ ਨੂੰ ਕਹੋ ਜਾ ਕੇ, ਫਿਰ ਅਸੀਂ ਉਹਨਾਂ ਨੂੰ ਮਿਲੇ ਜੀ।
ਹੂੰ
ਫਿਰ ਉਹਨਾਂ ਨੇ ਪਹਿਲਾਂ ਦਵਾਈ ਦਿੱਤੀ ਦੋ ਦੋ ਚਾਰ ਵਾਰੀ, ਫਿਰ ਉਹਨਾਂ ਨੇ ਕਿਹਾ ਜੀ ਆਪਰੇਟ ਹੋਣਾ।
ਹੂੰ ਹੂੰ
ਫਿਰ ਅਸੀਂ ਕਿਹਾ ਜੀ ਅਸੀਂ ਅਫੋਰਡ ਨਹੀਂ ਕਰ ਸਕਦੇ ਜੀ ਇੰਨਾ ਜਿੰਨਾ ਖਰਚਾ। ਉਹ ਕਹਿੰਦੇ ਕਿ ਨਹੀਂ, ਤੁਸੀਂ ਆਓ ਇੱਥੇ, ਆਪਾਂ ਤੁਹਾਡਾ ਫ੍ਰੀ ਕਰਾਂਗੇ ਆਯੁਸ਼ਮਾਨ ਦੀ।
ਹੂੰ
ਉਹਨਾਂ ਨੇ ਜੋ ਕਰਾਇਆ ਸਾਰਾ ਕੁਛ ਫ੍ਰੀ ਕਰਾਇਆ ਜੀ, ਮੈਡੀਸਨ ਤੋਂ ਲੈ ਕੇ ਆਪਰੇਟ, ਹਰ ਇੱਕ ਚੀਜ਼ ਜਿਹੜਾ ਆਪਰੇਟ ਸਾਰਾ ਕੁਛ ਉਹਨਾਂ ਫ੍ਰੀ ਕਰਾਇਆ ਜੀ ਡਾਕਟਰ ਸ਼ਰੀਨ ਧੀਮਾਨ।
ਹੂੰ ਤੇ ਹੁਣ ਕੋਈ ਇਹਨਾਂ ਨੂੰ ਦਿੱਕਤ ਵਗੈਰਾ?
ਕੋਈ ਦਿੱਕਤ ਨਹੀਂ ਸਰ, ਚੱਲਣ ਦੇ ਆ ਤੁਹਾਡੇ ਸਾਹਮਣੇ ਚੱਲਿਆ।
ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਸਰਕਾਰੀ ਹਸਪਤਾਲ 'ਚ ਅਜਿਹਾ ਜਿਹਾ ਇਲਾਜ ਜਿਹੜਾ ਉਪਲਬਧ ਹੈ?
ਲੋਕ ਹਾਂਜੀ ਬਿਲਕੁਲ ਜੀ, ਇਹ ਤਾਂ ਪਹਿਲੀ ਵਾਰੀ ਹੋਇਆ ਜੀ ਇੱਥੇ।
ਹੂੰ
ਹੁਣ ਅਸੀਂ ਲੋਕਾਂ ਨੂੰ ਤਾਂ ਇਹੀ ਕਹਾਂਗੇ ਨਹੀਂ, ਹੁਣ ਤੁਹਾਡੀ ਜਦੋਂ ਬਾਈਟ ਜਾਣੀ ਆ ਲੋਕਾਂ ਦੇ ਸਾਹਮਣੇ ਜਾਣੀ ਹੈ ਜੀ।
ਹੂੰ
ਹੁਣ ਤੁਹਾਡੀ ਜਦੋਂ ਪਹੁੰਚੀ ਲੋਕਾਂ ਤੱਕ, ਲੋਕਾਂ ਨੇ ਤੁਹਾਡੀ ਦੇਖ ਕੇ ਆਉਣਾ ਹੀ ਹੈ ਜੀ। ਖਬਰ ਜਦੋਂ ਤੁਸੀਂ ਚਲਾਈ ਜੀ, ਆਉਣਗੇ ਜੀ, ਵੱਧ ਤੋਂ ਵੱਧ ਆਓ ਜੀ।
ਹੂੰ ਹੂੰ
ਗਰੀਬ ਬੰਦੇ ਨੇ ਤਾਂ ਇੱਥੇ ਹੀ ਆਉਣਾ ਜੀ, ਸਰਕਾਰੀ ਹੋਰ ਕਿੱਥੇ ਜਾਣਾ ਪ੍ਰਾਈਵੇਟ।
ਠੀਕ। ਕਿੱਥੋਂ ਦੇ ਰਹਿਣ ਵਾਲੇ?
ਭਗਵਾਲ।
ਤੇ
ਭਗਵਾਨ ਸਾਹਿਬ।
ਭਗਵਾਲ।
ਭਗਵਾਨ।
ਤੇ ਕੀ ਸਮੱਸਿਆ ਸੀ ਤੁਹਾਨੂੰ ਇਹ ਜਿਹੜੀ ਨੀ ਰਿਪਲੇਸਮੈਂਟ ਜਦ ਕਰਵਾਈ ਹੁੰਦੀ?
ਗੋਡੇ ਨੂੰ ਦਰਦ ਬੜੀ ਸੀ।
ਜੀ, ਤੇ ਕਿੱਥੇ ਕਿੱਥੇ ਚੈੱਕ ਕਰਵਾਇਆ ਤੁਸੀਂ?
ਦਵਾ ਅਸੀਂ ਤੇ ਬੜੇ ਥਾਈਂ ਦੱਸਿਆ ਤੇ ਬੜਾ ਥਾਂ ਤੋਂ ਦਵਾਈ ਖਾਧੀ।
ਹੂੰ ਤੇ ਕੀ ਡਾਕਟਰਾਂ ਵੱਲੋਂ ਕੀ
ਆਪਰੇਸ਼ਨ ਆਪਰੇਸ਼ਨ ਕਰਵਾਉਣ ਤੋਂ ਕੋਈ ਫਰਕ ਪਿਆ? ਦਰਦ ਘਟੀ?
ਹਾਂਜੀ।
ਅੱਗੇ ਚੱਲ ਲੈਂਦੇ ਸੀਗੇ ਨਹੀਂ?
ਅੱਗੇ ਚੱਲਦੇ ਵੀ ਖੁਰਾਕ ਖਾ ਲੈਣੀ ਤੇ ਤੁਰ ਪੈਣਾ।
ਪ੍ਰਾਈਵੇਟ ਡਾਕਟਰਸ ਨੂੰ ਜਦੋਂ ਚੈੱਕ ਕਰਵਾਇਆ ਗਿਆ ਤਾਂ ਉਹਨਾਂ ਵੱਲੋਂ ਕੀ ਕਿਹਾ ਗਿਆ?
ਪ੍ਰਾਈਵੇਟ ਵੀ ਅਸੀਂ ਦੱਸਿਆ ਸੀ ਤੇ ਉਹਨਾਂ ਵੀ ਫਿਰ ਬਾਅਦ 'ਚ ਪਹਿਲੇ ਤੇ ਦਵਾਈ ਉਹ ਆਖਦੇ ਸੀ ਗੈਪ ਹੈ, ਐਕਸਰਾ ਕਰਾਉਂਦੇ ਸੀ ਤੇ ਦਵਾਈ ਦਿੰਦੇ ਸੀ ਤੇ ਨਹੀਂ ਫਰਕ, ਫਿਰ ਅਸੀਂ ਇਹਨਾਂ ਕੋਲ ਆਏ।
ਹੂੰ
ਇਹਨਾਂ ਨੂੰ
ਉਹਨਾਂ ਨਾਲ ਉਹਨਾਂ ਵੱਲੋਂ ਵੀ ਤੁਹਾਨੂੰ ਆਪਰੇਟ ਦੇ ਲਈ ਸਲਾਹ ਦਿੱਤੀ ਗਈ ਕਿ ਆਪਰੇਟ ਹੋਏਗਾ ਤਾਂ?
ਹਾਂਜੀ, ਆਪਰੇਟ ਵੱਲੋਂ ਕਿਹਾ।
ਹਾਂਜੀ, ਉਹਨਾਂ ਆਖਿਆ ਸੀ।
ਤੇ ਕਿੰਨਾ ਖਰਚਾ ਦੱਸਿਆ ਗਿਆ ਇਹਨਾਂ ਵੱਲੋਂ?
ਦੋ ਕੁ ਲੱਖ ਕਿਹਾ ਜੀ ਉਹਨਾਂ ਨੇ।
ਖਰਚਾ ਖਰਚਾ ਪਤਾ ਨਹੀਂ, ਇਹੋ ਨਾਲ ਜਾਂਦੇ ਸੀ ਮੁੰਡੇ,
ਕਈ ਜਾਂਦੇ ਨੇ ਜੀ ਨਾਲ
ਇੱਥੇ ਜਿਹੜਾ
ਇਹੋ ਜਾਂਦੇ ਰਹੇ।
ਦੋਨਾਂ ਹੀ।
ਇੱਥੇ ਜਿਹੜਾ ਹੁਣ ਆਪਰੇਟ ਹੋਇਆ, ਇੱਥੇ ਤੁਹਾਡਾ ਕੋਈ ਖਰਚਾ ਆਇਆ?
ਨਹੀਂ, ਸਾਡਾ ਕੋਈ ਖਰਚਾ ਨਹੀਂ ਹੋਇਆ।
ਤੇ ਕੀ ਕਹਿਣਾ ਚਾਹੋਗੇ ਡਾਕਟਰਾਂ ਦੀ ਟੀਮ ਵੱਲੋਂ ਜਿਹੜਾ ਤੁਹਾਡਾ ਆਪਰੇਟ ਕੀਤਾ ਗਿਆ?
ਹਾਂਜੀ, ਧੰਨਵਾਦ ਹੀ ਕਰ ਸਕਦੇ ਹਾਂ ਹੁਣ ਅਸੀਂ।
ਧੰਨਵਾਦ ਹੀ ਕਰ ਸਕਦੇ ਹਾਂ ਜੀ ਡਾਕਟਰਾਂ ਦਾ।
ਸਾਡੇ ਬਹੁਤ ਹੀ ਮਾਨਯੋਗ ਸਿਵਲ ਸਰਜਨ ਡਾਕਟਰ ਅਦਿਤੀ ਸਲਾਰੀਆ ਦੀ ਅਗਵਾਈ ਹੇਠ ਸਿਵਲ ਹਸਪੀਟਲ ਪਠਾਨ ਪਠਾਨਕੋਟ ਵਿਖੇ ਡਾਕਟਰ ਸ਼ੈਰਿਨ, ਡਾਕਟਰ ਰਮਨ ਅਤਰੀ ਜਿਹੜੇ ਮੇਨ ਸਰਜਨ ਸੀਗੇ ਤੇ ਐਨਸਥੈਟਿਸਟ ਡਾਕਟਰ ਮਮਤਾ ਦੀ ਟੀਮ ਨੇ ਪਹਿਲੀ ਵਾਰ ਜਿਹੜਾ ਹੈ ਗੋਡੇ ਦਾ ਰਿਪਲੇਸਮੈਂਟ ਦੀ ਸਰਜਰੀ ਕੀਤੀ ਹੈਗੀ ਹੈ। ਇਹ ਫੀਮੇਲ ਜਿਹੜੀ ਹੈ ਕਾਫੀ ਮਹੀਨਿਆਂ ਤੋਂ ਆਪਣੇ ਗੋਡੇ ਨੂੰ ਲੈ ਕੇ ਤੰਗ ਸੀਗੀ, ਪਰੇਸ਼ਾਨ ਸੀਗੀ ਤੇ ਇਹਨੂੰ ਪੈਸੇ ਦੀ ਕਮੀ ਕਰਕੇ ਇਹਦਾ ਨਹੀਂ ਹੋ ਰਿਹਾ ਸੀਗਾ ਤੇ ਅਸੀਂ ਇਹਦਾ ਫਿਰ ਆਯੁਸ਼ਮਾਨ ਕਾਰਡ ਬਣਾਇਆ ਹੈਗਾ ਹੈ। ਆਯੁਸ਼ਮਾਨ ਕਾਰਡ ਦੇ ਤੇ ਟੋਟਲੀ ਇਹਦਾ ਫ੍ਰੀ ਹੋਇਆ ਹੈਗਾ ਹੈ ਤੇ ਹੁਣ ਪੇਸ਼ੈਂਟ ਅਸੀਂ ਤੀਸਰੇ ਜਾਂ ਚੌਥੇ ਦਿਨ ਅਸੀਂ ਡਿਸਚਾਰਜ ਕਰ ਰਹੇ ਹੈਗੇ ਹਾਂ। ਇਸ ਪੇਸ਼ੈਂਟ ਦੀ ਕੰਡੀਸ਼ਨ ਬਿਲਕੁਲ ਠੀਕ ਹੈਗੀ ਹੈ। ਇਸ ਤੋਂ ਇਲਾਵਾ ਮੈਂ ਇਹ, ਬ- ਸ਼ਹਿਰ ਵਾਸੀਆਂ ਨੂੰ ਮੈਂ ਇਹ ਜ਼ਰੂਰ ਕੰਮ ਕਹਿਣਾ ਚਾਹਾਂਗਾ ਕਿ ਜਿਹੜੀ ਸੁਵਿਧਾ ਹੈਗੀ ਹੈ ਸਾਡੇ ਚੌਵੀ ਘੰਟੇ ਅਵੇਲੇਬਲ ਹੈਗੀ ਹੈ। ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਆਰਥੋਪੈਡਿਕਸ ਦੀ ਪ੍ਰੋਬਲਮ, ਨਾ ਸਿਰਫ ਗੋਡੇ ਬਦਲਣਾ ਬਲਕਿ ਚੂਲਾ ਬਦਲਣਾ ਜਾਂ ਕੋਈ ਹੋਰ ਫ੍ਰੈਕਚਰ ਜਾਂ ਕਿਸੇ ਕਿਸਮ ਦਾ ਟਰੋਮਾ ਹੋ ਜਾਂਦਾ ਹੈਗਾ, ਤੇ ਸਾਡੇ ਹਸਪੀਟਲ ਵਿੱਚ ਚੌਵੀ ਘੰਟੇ ਸੁਵਿਧਾ ਉਪਲਬਧ ਹੈਗੀ ਹੈ ਤੇ ਲੋਕੀ ਇਸ ਗੱਲ ਦਾ ਫਾਇਦਾ ਉਠਾ ਸਕਦੇ ਹੈਗੇ।
नाम परमजीत कौर है और अ, ये पेशेंट दस साल से परेशान था। दूसरा, इसके नी में डिफॉर्मिटी भी डेवलप कर पा रही थी और जो डेली रूटीन एक्टिविटीज़ है, जो एक आम आदमी कर लेता है, पेशेंट से वो नहीं हो पा रही थी। पेशेंट ने काफ़ी प्राइवेट हॉस्पिटल्स में भी दिखाया, लेकिन खर्चा काफ़ी बताया गया इसको। और फिर पेशेंट हमारे पास आया, हमने पेशेंट की अच्छी काउंसलिंग की। मैं था, मेरे साथ मेरी टीम और mainly doctor Raman, just like a brother to me, हमेशा मेरे साथ ही होते हैं, मेरे को सपोर्ट करते हैं। और हमने पेशेंट को समझाया कि आपका यहाँ पे टोटली फ्री ऑफ कॉस्ट होगा अंडर आयुष्मान स्कीम। देखो, हमारे पास आयुष्मान स्कीम भी है और फरिश्ते स्कीम भी है। एक भी ऑर्थोपेडिक सर्जरी है, वो एक सिंगल के वायर से लेकर knee replacement, hip replacement, any rod, any plate in any bone, it will be done free of cost under these both schemes जो गवर्नमेंट ने प्रोवाइड की है। और सुचारू ढंग से चलाने के लिए सिविल सर्जन मैडम हमारे अदिति सलारिया और डॉक्टर सुनील चंद बहुत ज़्यादा हमारा साथ देते हैं, हमें मोटिवेट करते हैं कि आप करो, हम आपके साथ हैं। और पेशेंट का हमने नी रिप्लेसमेंट किया एंड पेशेंट को हमने सेकेंड डे से ही वॉकिंग कर दिया था। पेशेंट अपना वॉशरूम वगैरह सब कुछ खुद से कर रहा है और आज उसकी थर्ड ड्रेसिंग होके और उसको आज हम डिस्चार्ज कर रहे हैं पेशेंट को।
ऑपरेट कितने टाइम का प्रोसेस रहता है?
अ, देखो, प्रोसेस तो टीम वर्क ही है, इसमें एनेस्थेटिस्ट भी होता है, तो क्यूमुलेटिव टाइम एक नी सर्जरी को around one and half hour to two hours तो लगते ही हैं। और जितनी जल्दी और आप नी रिप्लेसमेंट करते हो, उतने ही इन्फेक्शन के चांसेस कम होते
और रिकवरी
हैं। एक एक इम्प्लांट अंदर अवेलेबल है इस टाइम, एक एक implant, even a single K wire is also available।
Recover
आज हमने एक पेशेंट का पटेला ऑपरेट किया है, उसमें एस एस वायर डलती है, एक छोटी सी चीज़ है, वो भी अवेलेबल है हमारे पास।
रिकवरी चांसेस और रिस्क कितने चांसेस रहते हैं इसमें?
देखिए, इस पेशेंट में क्या होता है कि आफ्टर नी रिहेबिलेशन सबसे ज़रूरी है। उसकी कितनी अच्छे से फिजियोथेरेपी हो रही है, वो घर जाके कितने अच्छे से एक्सरसाइज कर रहा है, उस पर डिपेंड करता है कि पेशेंट कितनी जल्दी वापस अपना नॉर्मल डेली एक्टिविटीज़ में आ जाए।
तो कितनी एज तक सर ये नी रिप्लेसमेंट पॉसिबल है?
कितनी एज तक है?
जी।
अरे, लास्ट मतलब कि अराउंड आप सेवेंटी फाइव एटी के करीब आप नी रिप्लेस करा सकते हैं, क्योंकि तब तक पेशेंट को कोई ज़्यादा कोमॉर्बिडिटीज़ डेवलप नहीं हो पाती, जैसे बी पी, हाइपरटेंशन वगैरह है ना, शुगर वगैरह। तो ये सब चीज़ें देखकर ही पेशेंट को फिट करके ही उसका नी रिप्लेस किया जाता है।
तो आपको कैसा महसूस हो रहा है, फर्स्ट टाइम आपने ये अचीव किया?
बहुत अच्छा लग रहा है, मोटिवेटेड लग रहे हैं, और भी आएँ और हम सबके नी रिप्लेस करेंगे जिन जिनको ज़रूरत है उनकी।
ਨੀ ਰਿਪਲੇਸਮੈਂਟ ਦਾ ਕੇਸ ਕਲੀਅਰ ਕੀਤਾ ਗਿਆ, ਕੀ ਕਹਿਣਾ ਇਹਦੇ ਬਾਰੇ?
ਅ, ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਦਿਤੀ ਸਲਾਰੀਆ, ਸਿਵਲ ਸਰਜਨ ਪਠਾਨਕੋਟ। ਅ, ਇਹ ਮੈਨੂੰ ਸਾਰਿਆਂ ਨੂੰ ਦੱਸਦੇ ਹੋਏ, ਪਠਾਨਕੋਟ ਵਾਸੀਆਂ ਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਅ, ਅੱਜ ਸਾਡਾ ਜਿਹੜਾ ਪਹਿਲਾ ਨੀ ਰਿਪਲੇਸਮੈਂਟ ਜਿਹੜਾ ਕਿ ਕੀਤਾ ਗਿਆ, ਪਰਮਜੀਤ ਕੌਰ, ਪੰਜਾ ਫਿਫਟੀ ਇਅਰਸ ਦੀ ਫੀਮੇਲ, ਉਹਦਾ ਰਾਈਟ ਨੀ ਰਿਪਲੇਸ ਕੀਤਾ। ਉਹਨੂੰ ਨੀ ਦੀ ਬਹੁਤ ਦਿੱਕਤ ਸੀਗੀ ਔਰ ਉਹਦੀ ਡਿਫੋਰਮਿਟੀ ਵੀ ਹੋ ਗਈ ਸੀ, ਉਹਦੀ ਡੇਲੀ ਐਕਟੀਵਿਟੀਜ਼ ਨਹੀਂ ਸੀ ਕਰ ਸਕਦੀ। ਅਮ, ਉਹਦੇ ਘਰ ਕੋਈ ਕਮਾਉਣ ਵਾਲਾ ਵੀ ਨਹੀਂ ਸੀਗਾ। ਉਹਦੇ ਬੇਟੇ ਨੇ ਜਿਹੜਾ ਕਿ ਇੱਕ ਇੱਕ ਦੋ ਜਗ੍ਹਾ 'ਤੇ ਪ੍ਰਾਈਵੇਟ ਹਸਪੀਟਲ ਦੱਸਿਆ, ਜਿਹਦੇ ਵਿੱਚ ਉਹਦਾ ਖਰਚਾ ਡੇਢ ਤੋਂ ਦੋ ਲੱਖ ਹੈ। ਫਿਰ under Ayushman card, as a Ayushman beneficiary, ਸਰਕਾਰੀ ਹਸਪਤਾਲ ਦੇ ਵਿੱਚ ਉਹਦਾ ਰਾਈਟ ਨੀ ਰਿਪਲੇਸ ਹੋਇਆ ਔਰ ਇਹ ਪ੍ਰੋਸਥੀਸਿਸ ਇੰਨਾ ਵਧੀਆ ਹੈ ਕਿ ਇਹਦੇ ਵਿੱਚ ਉਹਨੂੰ ਚੌਂਕੜੀ ਮਾਰ ਕੇ ਬੈਠ ਵੀ ਸਕਦੀ ਹੈ। ਅੱਜ ਫੋਰਥ ਡੇ ਉਹਨੂੰ ਅਸੀਂ ਡਿਸਚਾਰਜ ਕਰ ਰਹੇ ਹਾਂ। ਉਹ ਆਪਣੀ ਐਕਟੀਵਿਟੀ, ਵਾਸ਼ਰੂਮ ਜਾ ਰਹੀ ਹੈ ਔਰ ਉਹਨੇ ਚੱਲ ਕੇ ਵੀ ਦਿਖਾਇਆ। ਉਹ ਚੱਲ ਉਹ ਸੈਕਿੰਡ ਥਰਡ ਡੇ ਤੋਂ ਹੀ ਰਹੀ ਸੀ। ਅਤੇ ਮੈਨੂੰ ਮੈਂ ਆਪਣੇ S M O doctor Sunil Chand, civil ਹਸਪਤਾਲ ਦੇ ਐਸ ਐਮ ਓ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ, ਡਾਕਟਰ ਸ਼ਰਨ ਧੀਮਾਨ ਆਰਥੋਪੈਡਿਕ ਸਰਜਨ ਅਤੇ ਹੋਰ ਜਿੰਨੀ ਵੀ ਟੀਮ ਹੈ ਮੇਰੀ ਸਿਵਲ ਹਸਪਤਾਲ, ਐਨਸਥੈਟਿਸਟ ਡਾਕਟਰ ਮਮਤਾ ਰਹੇ ਨੇ ਇਹਦੇ ਵਿੱਚ, ਉਹਨਾਂ ਸਾਰਿਆਂ ਨੂੰ ਮੈਂ ਬਹੁਤ ਵਧਾਈ ਦਿੰਦੀ ਹਾਂ ਔਰ ਮੈਂ ਮੈਂ ਉਮੀਦ ਕਰਦੀ ਹਾਂ ਔਰ ਮੈਂ ਸਾਰਿਆਂ ਨੂੰ ਸ਼ੋਰ ਕਰਦੀ ਹਾਂ ਪਠਾਨਕੋਟ ਵਾਸੀਆਂ ਨੂੰ ਕਿ ਫਰਦਰ ਨੀ ਰਿਪਲੇਸਮੈਂਟ ਅਤੇ ਹੋਰ ਜਿਹੜੇ ਪ੍ਰੋਸਥੀਸਿਸ ਰਿਪਲੇਸਮੈਂਟ ਹੈ, ਉਹ ਇੱਥੇ free of cost under Ayushman ਹੋਇਆ ਕਰੇਗਾ।
ਨੀ ਰਿਪਲੇਸਮੈਂਟ ਫਸਟ ਟਾਈਮ ਆਰਥੋਪੈਡਿਸ਼ਨ ਡਾਕਟਰ ਨੇ ਕੀਤਾ?
ਇਹ ਫਸਟ ਟਾਈਮ ਇੱਥੇ ਨੀ ਰਿਪਲੇਸ ਅਸੀਂ ਕੀਤਾ ਹੈ ਅੰਡਰ ਆਯੁਸ਼ਮਾਨ ਜੀ।
ਇਸ ਤੋਂ ਪਹਿਲਾਂ ਕਦੀ ਕੋਈ ਪੇਸ਼ੈਂਟ ਅਪਰੋਚ ਨਹੀਂ ਕੀਤੀ ਜਾਂ ਕਦੋਂ ਦੇ?
ਕੁਛ ਕੁਛ ਜਿਸ ਤਰ੍ਹਾਂ ਪ੍ਰੋਸਥੀਸਿਸ ਦੀ ਕੁਛ ਦਿੱਕਤ ਸੀਗੀ, ਕੁਛ ਫੰਡਸ ਦੀ। ਹੁਣ ਜਦੋਂ ਸਾਡੇ ਕੋਲ ਅੱਛੇ ਪ੍ਰੋਸਥੀਸਿਸ ਵੀ ਆ ਰਹੇ ਨੇ ਔਰ ਫਰਦਰ ਜਿਸ ਤਰ੍ਹਾਂ ਸਾਇੰਸ ਤਰੱਕੀ ਕਰ ਰਹੀ ਹੈ, ਪ੍ਰੋਸਥੀਸਿਸ ਵਧੀਆ ਤੋਂ ਵਧੀਆ ਆ ਰਹੇ ਨੇ ਔਰ ਪੇਸ਼ੈਂਟ ਨੂੰ ਇਹਦੇ ਵਿੱਚ ਬੈਠਣ ਉੱਠਣ ਦੀ ਕੋਈ ਦਿੱਕਤ ਨਹੀਂ ਹੋਏਗੀ।
ਤੇ ਜੇ ਕੋਈ ਹੁਣ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੋਈ ਜ਼ਰੂਰਤਮੰਦ ਹੈ ਜਾਂ ਨਹੀਂ ਇਲਾਜ ਪ੍ਰੋਪਰ ਨਹੀਂ ਕਰਦਾ?
ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਪਠਾਨਕੋਟ ਸਰਕਾਰੀ ਹਸਪਤਾਲ 'ਚ ਆਪਣਾ ਆ ਕੇ ਚੈੱਕਅਪ ਕਰਾਓ। ਸਾਡੀ ਟੀਮ ਬਹੁਤ ਵਧੀਆ ਹੈ ਔਰ ਆਯੁਸ਼ਮਾਨ 'ਚ ਫਰੀ ਆਫ ਕੋਸਟ ਹੈ ਨੀ ਰਿਪਲੇਸਮੈਂਟ ਔਰ ਜਿਹੜੇ ਆਯੁਸ਼ਮਾਨ 'ਚ ਨਹੀਂ ਵੀ ਨੇ, ਉਹ ਜਿਸ ਤਰ੍ਹਾਂ ਵੀ ਸਰਕਾਰ ਦੀ ਹਦਾਇਤਾਂ ਮੁਤਾਬਕ ਔਰ ਉਹ ਸਾਰੇ ਉਹਨਾਂ ਦੀ ਉਹਨਾਂ ਨੂੰ ਸਰਵਿਸਿਜ਼ ਦਿੱਤੀਆਂ ਜਾਣਗੀਆਂ।